ਲੈ ਵੀ ਮਿੱਤਰਾ, ਵੀਡੀਓ ਕੀ ਦੇਖ ਰਹੇ ਆ, ਦੇਖਣ ਤੋਂ ਬਾਅਦ ਤੂੰ ਵੀ ਪੁਸ਼ਪਾ ਬਣ ਜੀ। ਕੱਲੀਆਂ ਕੱਲੀਆਂ ਲਾਈਨਾਂ ਧਿਆਨ ਨਾਲ ਸੁਣ ਲਈ, ਕੌੜਾ ਸੱਚ ਹੈ ਤੇ ਜਿਹਨੂੰ ਜਿਹਦੇ ਇਹ ਰਚਨਾ ਜਿਹੜੀ ਵੱਜਣੀ ਆ, ਲਾਈਨਾਂ ਚੁਭਣਗੀਆਂ। ਜਿਹੜਾ ਚੋਰ ਹੈ, ਜਿਹੜਾ ਠੱਗ ਹੈ, ਜਿਹੜਾ ਬੇਈਮਾਨ ਹੈ, ਜਿਹੜਾ ਲੰਡਾ ਲੁੱਚਾ, ਉਸੇ ਦੇ ਚੁਭਣਗੀਆਂ, ਹੋਰ ਕਿਸੇ ਦੇ ਨਹੀਂ ਚੁਭਦੀਆਂ। ਤਾਂ ਇਹ 'ਚ ਗੱਲ ਕੀ ਹੈ? ਕਹਿੰਦਾ ਸਿਰ ਝੁਕਾਇਆ ਕੰਮ ਨਹੀਂ ਚੱਲਣਾ, ਜ਼ਬਰ ਜ਼ੁਲਮ ਅੱਗੇ ਹਿੱਕ ਤਣ ਜਾ, ਸਿਸਟਮ ਦੇ ਦੇਖ ਹਾਲਾਤ, ਤੂੰ ਵੀ ਹੁਣ ਪੁਸ਼ਪਾ ਬਣ ਜਾ। ਸਿਸਟਮ ਦੇ ਦੇਖ ਹਾਲਾਤ, ਤੂੰ ਵੀ ਹੁਣ ਪੁਸ਼ਪਾ ਬਣ ਜਾ। ਕਰਨਾ ਕੁਝ ਨਹੀਂ, ਗੱਲਾਂ ਵੱਡੀਆਂ ਕਰਦੇ। ਕਰਨਾ ਕੁਝ ਨਹੀਂ, ਗੱਲਾਂ ਵੱਡੀਆਂ ਕਰਦੇ, ਨਿੱਤ ਨਵੇਂ ਜੁਮਲੇ ਘੜਦੇ। ਜ਼ਿੰਦਗੀ ਨਾ ਫੇਰ ਦੁਬਾਰਾ ਮਿਲਣੀ, ਕੰਮ ਕੋਈ ਐਸਾ ਕਰ ਜਾ। ਦੇਖ ਸਿਸਟਮ ਦੇ ਹਾਲਾਤ, ਤੂੰ ਵੀ ਹੁਣ ਪੁਸ਼ਪਾ ਬਣ ਜਾ। ਦੇਖ ਸਿਸਟਮ ਦੇ ਹਾਲਾਤ, ਤੂੰ ਵੀ ਹੁਣ ਪੁਸ਼ਪਾ ਬਣ ਜਾ। ਇੱਥੇ ਡਰਦਿਆਂ ਨੂੰ ਲੋਕ ਡਰਾਉਂਦੇ, ਮਾੜੇ ਬੰਦੇ ਤੇ ਧੌਂਸ ਜਮਾਉਂਦੇ। ਇੱਥੇ ਡਰਦਿਆਂ ਨੂੰ ਲੋਕ ਡਰਾਉਂਦੇ, ਮਾੜੇ ਬੰਦੇ ਤੇ ਧੌਂਸ ਜਮਾਉਂਦੇ। ਆਪਣੇ ਹਾਲਾਤਾਂ ਨਾਲ ਕਰ ਸਮਝੌਤਾ, ਕਾੜੇ ਵਾਂਗੂ ਕੱਢ ਜਾ। ਆਪਣੇ ਹਾਲਾਤਾਂ ਨਾਲ ਕਰ ਸਮਝੌਤਾ, ਕਾੜੇ ਵਾਂਗੂ ਕੱਢ ਜਾ। ਸਿਸਟਮ ਦੇ ਦੇਖ ਹਾਲਾਤ, ਤੂੰ ਵੀ ਹੁਣ ਪੁਸ਼ਪਾ ਬਣ ਜਾ। ਸਿਸਟਮ ਦੇ ਦੇਖ ਹਾਲਾਤ, ਤੂੰ ਵੀ ਹੁਣ ਪੁਸ਼ਪਾ ਬਣ ਜਾ। ਇੱਥੇ ਵੱਡਿਆਂ ਲਈ ਹੋਰ ਕਾਨੂੰਨ, ਛੋਟਿਆਂ ਲਈ ਹੋਰ ਨੇ। ਇੱਥੇ ਵੱਡਿਆਂ ਲਈ ਹੋਰ ਕਾਨੂੰਨ, ਛੋਟਿਆਂ ਲਈ ਹੋਰ ਨੇ। ਸੱਚੇ ਬੰਦੇ ਅੰਦਰ, ਬਾਹਰ ਪੈਲਾਂ ਪਾਉਂਦੇ ਚੋਰ ਨੇ। ਸੱਚੇ ਬੰਦੇ ਅੰਦਰ, ਬਾਹਰ ਪੈਲਾਂ ਪਾਉਂਦੇ ਚੋਰ ਨੇ। ਜਿਹੜੇ ਹੋਣ ਸੀਨੇ ਪਾਰ, ਬੋਲ ਕਲਮ ਦੇ ਘੜ ਜਾ। ਜਿਹੜੇ ਹੋਣ ਸੀਨੇ ਪਾਰ, ਬੋਲ ਕਲਮ ਦੇ ਘੜ ਜਾ। ਦੇਖ ਸਿਸਟਮ ਦੇ ਹਾਲਾਤ, ਤੂੰ ਵੀ ਹੁਣ ਪੁਸ਼ਪਾ ਬਣ ਜਾ। ਦੇਖ ਸਿਸਟਮ ਦੇ ਹਾਲਾਤ, ਤੂੰ ਵੀ ਹੁਣ ਪੁਸ਼ਪਾ ਬਣ ਜਾ। ਤਾਂ ਅੱਗੇ ਲਾਈਨਾਂ ਨੇ ਜੀ, ਕਿਉਂ ਚਿੱਟਾ ਪੀ ਕੇ ਹੋਇਆ ਚਿੱਟਾ, ਜ਼ਿੰਦਗੀ ਜਵਾਨੀ ਮਾਪਿਆਂ ਪਾਇਆ ਫਿੱਕਾ। ਕਿਉਂ ਚਿੱਟਾ ਪੀ ਕੇ ਹੋਇਆ ਚਿੱਟਾ, ਜ਼ਿੰਦਗੀ ਜਵਾਨੀ ਮਾਪਿਆਂ ਪਾਇਆ ਫਿੱਕਾ। ਨਿਕਲ ਬਾਹਰ ਨਸ਼ੇ ਦੀ ਦਲਦਲ ਵਿੱਚੋਂ, ਨਵੀਂ ਮੰਜ਼ਿਲ ਦਾ ਰਸਤਾ ਫੜ ਜਾ। ਸਿਸਟਮ ਦੇ ਦੇਖ ਹਾਲਾਤ, ਤੂੰ ਵੀ ਹੁਣ ਪੁਸ਼ਪਾ ਬਣ ਜਾ। ਸਿਸਟਮ ਦੇ ਦੇਖ ਹਾਲਾਤ, ਤੂੰ ਵੀ ਹੁਣ ਪੁਸ਼ਪਾ ਬਣ ਜਾ। ਇੱਥੇ ਵੱਡੇ ਵੱਡੇ ਲੱਗਦੇ ਲਾਰੇ, ਗੱਲਾਂ ਵਿੱਚ ਆ ਜਾਂਦੇ ਲੋਕ ਵਿਚਾਰੇ। ਇੱਥੇ ਵੱਡੇ ਵੱਡੇ ਲੱਗਦੇ ਲਾਰੇ, ਗੱਲਾਂ ਵਿੱਚ ਆ ਜਾਂਦੇ ਲੋਕ ਵਿਚਾਰੇ। ਭਮੱਕੜ ਬਣ ਕੇ ਉੱਡਣਾ ਛੱਡ ਦੇ, ਬਣ ਬਾਜ ਉਡਾਰੀ ਭਰ ਜਾ। ਭਮੱਕੜ ਬਣ ਉੱਡਣਾ ਛੱਡ ਦੇ, ਬਣ ਬਾਜ ਉਡਾਰੀ ਭਰ ਜਾ। ਸਿਸਟਮ ਦੇ ਦੇਖ ਹਾਲਾਤ, ਤੂੰ ਵੀ ਹੁਣ ਪੁਸ਼ਪਾ ਬਣ ਜਾ। ਸਿਸਟਮ ਦੇ ਦੇਖ ਹਾਲਾਤ, ਤੂੰ ਵੀ ਹੁਣ ਪੁਸ਼ਪਾ ਬਣ ਜਾ।
ਕਈ ਲੋਕ ਹੁਣ ਗਿਣਤੀ ਵਿੱਚ ਨਾ ਆਉਂਦੇ, ਦੇਖ ਲੰਡੇ ਖੁੰਡੇ ਨਾਲ ਹੱਥ ਮਿਲਾਉਂਦੇ। ਕਈ ਲੋਕ ਹੁਣ ਗਿਣਤੀ ਵਿੱਚ ਨਾ ਆਉਂਦੇ, ਦੇਖ ਲੰਡੇ ਖੁੰਡੇ ਨਾਲ ਹੱਥ ਮਿਲਾਉਂਦੇ। ਪੇਜ ਅੜਤਾਲੀ ਰੁਲਦੇ ਫਿਰਦੇ, ਭੰਨ ਸ਼ੀਸ਼ਾ ਕਾਰ ਦਾ ਥੱਬਾ ਇੱਧਰ ਉੱਧਰ ਕਰ ਜਾ। ਸਿਸਟਮ ਦੇ ਦੇਖ ਹਾਲਾਤ, ਤੂੰ ਵੀ ਹੁਣ ਪੁਸ਼ਪਾ ਬਣ ਜਾ। ਸਿਸਟਮ ਦੇ ਦੇਖ ਹਾਲਾਤ, ਤੂੰ ਵੀ ਹੁਣ ਪੁਸ਼ਪਾ ਬਣ ਜਾ। ਬਿਨਾਂ ਚੱਟਿਆਂ ਡਲਾ ਲੂਣ ਦਾ ਖੁਰਦਾ, ਇਨਸਾਫ ਤੇ ਕੱਖਾਂ ਵਾਂਗੂ ਰੁਲਦਾ। ਬਿਨਾਂ ਚੱਟਿਆਂ ਡਲਾ ਲੂਣ ਦਾ ਖੁਰਦਾ, ਇਨਸਾਫ ਤੇ ਕੱਖਾਂ ਵਾਂਗੂ ਰੁਲਦਾ। ਚਿੱਬ ਖੜੱਬੀਆਂ ਬੱਸਾਂ ਨਾ ਲੱਭੀਆਂ, ਦੇਖ ਬਰੋਜਾ ਪਟੇ ਤੇ ਧਰਦਾ। ਚਿੱਬ ਖੜੱਬੀਆਂ ਬੱਸਾਂ ਨਾ ਲੱਭੀਆਂ, ਦੇਖ ਬਰੋਜਾ ਪਟੇ ਤੇ ਧਰਦਾ। ਸਿਸਟਮ ਦੇ ਦੇਖ ਹਾਲਾਤ, ਤੂੰ ਵੀ ਹੁਣ ਪੁਸ਼ਪਾ ਬਣ ਜਾ। ਸਿਸਟਮ ਦੇ ਦੇਖ ਹਾਲਾਤ, ਤੂੰ ਵੀ ਹੁਣ ਪੁਸ਼ਪਾ ਬਣ ਜਾ। ਤਾਂ ਪੁਸ਼ਪਾ ਦੇ ਨਾਮ ਤੋਂ ਤੁਹਾਨੂੰ ਅੱਲੂ ਅਰਜੁਨ ਯਾਦ ਆ ਗਿਆ ਹੋਊਗਾ, ਸਾਊਥ ਇੰਡੀਅਨ ਐਕਟਰ ਹੈ ਜਿਹੜਾ, ਉਹ ਦਾੜ੍ਹੀ 'ਚ ਹੱਥ ਮਾਰ ਕੇ ਕਹਿੰਦੇ ਝੁਕੇਗਾ ਨਹੀਂ ਸਾਲਾ, ਪੰਜਾਬੀ 'ਚ ਕਹਿ ਦਿਓ ਝੁਕਦਾ ਨਹੀਂ ਸਾਲਿਆ। ਚਲੋ ਇਹ ਤਾਂ ਹਾਸੀ ਟਾਈਪ ਹੋ ਗਿਆ। ਜੋ ਇਹ ਵਿਅੰਗਮਈ ਜਿਹੜੀ ਰਚਨਾ, ਇਹਦਾ ਪੁਸ਼ਪਾ ਨਾਂ ਕਿਉਂ ਰੱਖਿਆ ਗਿਆ? ਉਹਦਾ ਇੱਕ ਡਾਇਲੋਗ ਹੁੰਦਾ ਸੀ, ਜਿਵੇਂ ਪਹਿਲੀ ਗੱਲ ਕਰਤੀ ਝੁਕੇਗਾ ਨਹੀਂ ਸਾਲਾ, ਇੱਥੇ ਗੱਲ ਕੀਤੀ ਗਈ ਹੈ ਝੁਕਣ ਦੀ। ਜੋ ਸੱਚਾ ਬੰਦਾ ਹੁੰਦਾ ਹੈ ਉਹ ਝੁਕਦਾ ਨਹੀਂ ਤੇ ਨਾ ਹੀ ਕਦੇ ਉਹਨੇ ਝੁਕਣਾ। ਉਸ ਦੀ ਗੱਲ ਕੀਤੀ ਗਈ ਹੈ। ਜਿੱਥੇ ਕਿਤੇ ਮਾੜਾ ਸਿਸਟਮ ਹੈ, ਮਾੜਾ ਸਿਸਟਮ ਚੰਗੇ ਲੋਕਾਂ ਨੂੰ ਜਿਹੜਾ ਝੁਕਾਉਣ ਦੀ ਕੋਸ਼ਿਸ਼ ਕਰਦਾ, ਤਾਂ ਉੱਥੇ ਉਹ ਗੱਲ ਕੀਤੀ ਗਈ ਹੈ ਵੀ ਪੁਸ਼ਪਾ ਬਣ ਜਾ, ਝੁਕੀ ਨਾ। ਨਾ ਕਿ ਤੁਸੀਂ ਇਹ ਕੰਪੇਅਰ ਨਾ ਕਰ ਲਿਓ ਕਿ ਜਿਵੇਂ ਉਹ ਇੱਕ ਤੇ ਦੋ ਫਿਲਮਾਂ ਪੁਸ਼ਪਾ ਜਿਹੜੀਆਂ ਆ ਚੁੱਕੀਆਂ ਨੇ, ਪੁਸ਼ਪਾ ਵਨ, ਪੁਸ਼ਪਾ ਟੂ, ਵੀ ਜਿਵੇਂ ਉਹ ਅਸਲਾ ਲੈ ਕੇ ਜਾਂਦਾ ਹੈ, ਬੰਦਿਆਂ ਨੂੰ ਮਾਰ ਦਿੰਦਾ ਹੈ, ਉਹ ਚੰਦਨ ਦੀ ਲੱਕੜ ਦੀ ਵਿਕਰੀ ਜੀ ਕਰਦਾ, ਜੰਗਲ ਕੱਟਦਾ, ਉਹ ਪੁਸ਼ਪਾ ਦੀ ਗੱਲ ਨਹੀਂ ਕੀਤੀ ਗਈ। ਪੁਸ਼ਪਾ ਦਾ ਮਤਲਬ ਹੈ ਸੱਚ ਤੇ ਰਾਹ 'ਤੇ ਚੱਲਣਾ, ਸੌਖੇ ਸ਼ਬਦਾਂ 'ਚ ਇਹ ਸਮਝ ਲਓ। ਬਾਕੀ ਕੱਲੀਆਂ ਕੱਲੀਆਂ ਲਾਈਨਾਂ ਤੁਹਾਡੇ ਦਿਮਾਗ ਦੇ ਵਿੱਚ ਆ ਗਈਆਂ ਹੋਣਗੀਆਂ, ਦਿਮਾਗ ਦੇ ਵਿੱਚ ਚਿੱਤਰ ਬਣ ਗਿਆ ਹੋਊਗਾ। ਆਲੇ ਦੁਆਲਿਓਂ ਸਿਸਟਮ ਦਿਓ ਇਹ ਲਾਈਨਾਂ ਚੱਕੀਆਂ ਨੇ, ਇਹ ਵਿਅੰਗ ਕੱਢਿਆ, ਇੱਕ ਇੱਕ ਲਾਈਨ 'ਚ ਸੱਚਾਈ ਹੈ। ਜੇ ਸਮਝ ਨਹੀਂ ਲੱਗੀ ਦੁਬਾਰੇ ਸੁਣ ਲਿਓ, ਜੇ ਕਿਤੇ ਫੇਰ ਵੀ ਨਹੀਂ ਸਮਝ ਲੱਗੀ ਕੇਰਾਂ ਫੇਰ ਸੁਣ ਲਿਓ। ਅਤੇ ਜਦੋਂ ਤੁਸੀਂ ਇਹ ਸੁਣ ਰਹੇ ਹੋਵੋਗੇ, ਦਿਮਾਗ ਤੁਸੀਂ ਆਪਣਾ ਆਲੇ ਦੁਆਲੇ ਘੁਮਾਇਓ, ਨਾਲੇ ਤਾਂ ਇਹ ਸੁਣੀ ਜਾਇਓ, ਨਾਲੇ ਘੁਮਾਇਓ ਵੀ ਆਹ ਲਾਈਨ ਐਂ ਚੱਕਰ ਜਿਹਾ ਖਾ ਕੇ, ਇਹ ਤੁਹਾਨੂੰ ਸਮਝ ਆਊ ਵੀ ਆਹ ਕਿੱਥੇ ਹੈ। ਜੇ ਤੁਸੀਂ ਪਹਿਲੀ ਹੋ ਗਏ ਵੀ ਆਹ ਤਾਂ ਰੋਜ਼ ਹੀ ਕਵਿਤਾ ਜੀ ਪਾ ਦਿੰਦਾ ਹੈ, ਜੇ ਤੁਸੀਂ ਇਹਦੇ ਅਰਥ ਸਮਝੋਗੇ, ਜਿਹੜੀ ਲਾਈਨ ਬੋਲਤੀ ਉਹਦੇ ਹਿਸਾਬ ਨਾਲ ਦਿਮਾਗ ਘੁਮਾਓਗੇ, ਫੇਰ ਤੁਸੀਂ ਕਹੋਗੇ ਵੀ ਯਾਰ ਹਾਂ, ਹੱਡ ਤੇ ਲੱਗੀ ਹੈ ਸਿੱਧੀ, ਇਹ ਹੱਡ ਤੇ ਲੱਗੂ ਵੀ। ਤਾਂ ਕਰਕੇ ਲਿਖੀਆਂ ਨੇ, ਹੋਰ ਬਹੁਤ ਪਈਆਂ ਨੇ, ਪਰ ਜਿੰਨਾ ਚਿਰ ਜਿਨ੍ਹਾਂ ਨੇ ਪੇਜ ਫੋਲੋ ਕਰਿਆ ਹੁੰਗਾਰਾ ਨਹੀਂ ਮਿਲਦਾ, ਉਨਾ ਚਿਰ ਰਚਨਾ ਪਾਉਣ ਦਾ ਸਵਾਦ ਨਹੀਂ ਆਉਂਦਾ। ਤੁਹਾਨੂੰ ਸਮਝ ਆਉਣੀ ਚਾਹੀਦੀ ਹੈ, ਤੁਹਾਡੀ ਵੀ ਅੰਦਰੋਂ ਭੜਾਸ ਨਿਕਲਣੀ ਚਾਹੀਦੀ ਹੈ, ਤੁਹਾਨੂੰ ਵੀ ਥੋੜ੍ਹਾ ਜਿਹਾ ਸਕੂਨ ਮਿਲਣਾ ਚਾਹੀਦਾ ਵੀ ਯਾਰ ਹਾਂ, ਮਾੜੀ ਮੋਟੀ ਹੱਡ ਤੇ ਸੱਟ ਤਾਂ ਲਾਈ ਹੈ, ਗਾਂਹ ਵਾਲਾ ਬੰਦਾ ਮਾੜਾ ਮੋਟਾ ਕੋਈ ਬੇਸ਼ਰਮ ਹੋਊਗਾ, ਕੀ ਆ ਉਹਦੀ ਅਣਖ ਜਾਗ ਪਈ, ਜ਼ਮੀਰ ਜਾਗ ਪਈ। ਤਾਂ ਸੱਤ ਅੱਠ ਪੈਰੇ ਨੇ ਇਹ, ਸੱਤੇ ਅੱਠੇ ਪੈਰਾਂ ਦੇ ਵਿੱਚ ਕੌੜਾ ਸੱਚ ਹੈ, ਸਿਸਟਮ ਹੈ ਜਿਹੜਾ ਪੇਸ਼ ਕੀਤਾ ਗਿਆ। ਨਹੀਂ ਸਮਝ ਲੱਗੀ ਦੁਬਾਰੇ ਦੁਬਾਰੇ ਸੁਣ ਲਿਓ, ਜੇ ਫੇਰ ਵੀ ਨਹੀਂ ਲੱਗੀ ਤਾਂ ਲੰਘਦੇ ਟੱਪਦੇ ਨੂੰ ਮੈਨੂੰ ਖੜਾ ਲਿਓ, ਤੁਹਾਨੂੰ ਮੈਂ ਦੱਸ ਦੂੰਗਾ। ਮੈਂ ਤਾਂ ਇੰਨੀ ਕਰ ਸਕਦਾਗਾ, ਆਪਾਂ ਸਿੱਧਾ ਨਾਂ ਤਾਂ ਨਹੀਂ ਲੈ ਸਕਦੇ ਹੁੰਦੇ ਕਿਸੇ ਦਾ, ਪਰ ਬੋਰਡ ਨੇ ਕਲਮ ਦਿੱਤੀ ਹੈ ਫਿਰ ਇਹ ਚੰਗੇ ਵਾਸਤੇ, ਸੱਚ ਦੀ ਆਵਾਜ਼ ਉਠਾਉਣ ਵਾਸਤੇ ਇਹ ਕਵਿਤਾਵਾਂ ਤਾਂ ਫਿਰ ਜਿਹੜੀਆਂ ਆਪਾਂ ਲਿਖਾਂਗੇ। ਆਪਣੇ ਆਪ ਲਿਖੀ ਜਾਂਦੀ ਹੈ, ਮੈਨੂੰ ਨਹੀਂ ਪਤਾ ਮੈਂ ਇਹਨੂੰ ਕਿਵੇਂ ਲਿਖ ਦਾਂਗਾ। ਕੱਲ੍ਹ ਹੀ ਲਿਖੀ ਸੀ, ਅੱਜ ਤੁਹਾਡੇ ਅੱਗੇ ਰੱਖਤੀ, ਅੱਗੇ ਹੋਰ ਲਿਖੀਆਂ ਪਈਆਂ ਨੇ, ਤਿੰਨ ਚਾਰ ਸੌ ਪਈ ਹੈ। ਜਿਵੇਂ ਜਿਵੇਂ ਪੇਜ ਗਰੋ ਕਰੂਗਾ ਉਵੇਂ ਉਵੇਂ ਆਪਾਂ ਇਹ ਰਚਨਾਵਾਂ ਜਿਹੜੀਆਂ ਉਹ ਲੈ ਕੇ ਆਵਾਂਗੇ। ਤਾਂ ਫਿਰ ਹੁਣ ਸਮਝ ਲੱਗ ਗਈ, ਸਹਿਮਤ ਹੋ ਤਾਂ ਪੁਸ਼ਪਾ ਬਣ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ, ਪਤਾ ਲੱਗ ਜੂ ਕਿਹੜੇ ਕਿਹੜੇ ਪੁਸ਼ਪਾ ਨੇ। ਨਹੀਂ ਇਗਨੋਰ ਕਰ ਦਿਓ, ਕੋਈ ਗੱਲ ਨਹੀਂ, ਕੋਈ ਗੁੱਸਾ ਨਹੀਂ।